ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਜਿਹੜੀ ਜੜੀ ਬੂਟੀ ਤੁਹਾਡੇ ਸਾਹਮਣੇ ਦੇਖੀ ਤੁਸੀਂ ਦੇਖ ਰਹੇ ਹੋ, ਇਹਦਾ ਨਾਂ ਹੈਗਾ ਭਰਿੰਗਰਾਜ। ਤੇ ਇਸ ਤੋਂ ਅੱਗੇ ਦੂਜਾ ਨੰਬਰ ਹੈਗਾ ਵਾ ਆਮਲਾ, ਜਿਹਨੂੰ ਆਪਾਂ ਪੰਜਾਬੀ ਭਾਸ਼ਾ ਸਿੱਧੇ ਔਲੇ ਕਹਿ ਦਿੰਦੇ ਆ। ਤੇ ਇਸ ਤੋਂ ਅੱਗੇ ਵਾਲੀ ਜਿਹੜੀ ਜੜੀ ਬੂਟੀ ਆ, ਇਹ ਹੈਗੀ ਆ ਬ੍ਰਹਮੀ। ਦੇਖ ਲਓ ਚੰਗੀ ਤਰ੍ਹਾਂ ਪਛਾਣ ਇਹਦੀ, ਇਹ ਬ੍ਰਹਮੀ ਕਹਿੰਦੇ ਆ ਇਸ ਜੜੀ ਬੂਟੀ ਨੂੰ, ਬ੍ਰਹਮੀ। ਤੇ ਇਸ ਤੋਂ ਅੱਗੇ ਜੋ ਹੈ, ਇਹ ਹੈਗੀ ਆ ਨਿੰਮ। ਨਿੰਮ ਜਿਹੜੀ ਦੇਸੀ ਨਿੰਮ ਹੁੰਦੀ ਆ ਆਪਣੇ, ਉਹਨੂੰ ਕਹਿੰਦੇ ਆ ਨਿੰਮ। ਦੇਖ ਲਓ ਧਿਆਨ ਦੇ ਨਾਲ, ਇਹਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਆ। ਤੇ ਇਸ ਤੋਂ ਅੱਗੇ ਹੈ ਹੈਬਿਸਕਸ, ਜਿਹਨੂੰ ਆਪਾਂ ਹਾਰ ਸ਼ਿੰਗਾਰ ਵੀ ਕਹਿ ਦਿੰਦੇ ਆ ਪੰਜਾਬੀ ਭਾਸ਼ਾ ਦੇ ਵਿੱਚ। ਤੇ ਇਹ ਇਹਦੇ ਫੁੱਲ ਆ। ਤੇ ਇਸ ਤੋਂ ਅੱਗੇ ਹੈ, ਇਹ ਹੈਗੀ ਸ਼ਿਕਾਕਾਈ। ਸ਼ਿਕਾਕਾਈ ਦੀਆਂ ਫਲੀਆਂ ਤੁਸੀਂ ਸੁਣਿਆ ਹੋਊਗਾ ਨਾਮ ਸਾਰਾ, ਸ਼ਿਕਾਕਾਈ ਹੈ ਜੀ ਇਹ। ਤੇ ਇਦੋਂ ਅੱਗੇ ਹੈ ਰੀਠੇ। ਰੀਠੇ ਵੀ ਆਪਾਂ ਆਮ ਹੀ ਪੰਜਾਬੀ ਸੱਭਿਆਚਾਰ 'ਚ ਬਹੁਤ ਨਾਮ ਆ ਇਹਨਾਂ ਦਾ ਵੀ, ਤੇ ਬਹੁਤ ਦਵਾਈਆਂ 'ਚ ਵੀ ਕੰਮ ਕਰਦੇ ਆ ਰੀਠੇ। ਤੇ ਇਸ ਤੋਂ ਅੱਗੇ ਹੈ ਮੇਥੀ। ਮੇਥੀ ਆਮ ਹੀ ਆਪਾਂ ਸਾਗ ਬਣਾਉਣ ਦੇ ਵੀ ਕੰਮ 'ਚ ਵਰਤ ਲਈਦੀ ਆ, ਤੇ ਇਹਨੂੰ ਮੇਥੀ ਕਹਿੰਦੇ ਆ। ਇੱਕ ਮੇਥੇ ਹੁੰਦੇ, ਇੱਕ ਮੇਥੀ ਹੁੰਦੀ ਆ ਇਹ। ਤੇ ਇਸ ਤੋਂ ਅੱਗੇ ਹੈ ਕੜ੍ਹੀ ਪੱਤਾ। ਕੜ੍ਹੀ ਪੱਤਾ ਇਹ ਵੀ ਆਪਾਂ ਆਮ ਹੀ ਘਰਾਂ ਦੇ ਵਿੱਚ, ਦੱਖਣੀ ਭਾਰਤ 'ਚ ਤਾਂ ਇਹਨੂੰ ਬਹੁਤ ਵਰਤਦੇ ਆ, ਕੜ੍ਹੀ ਪੱਤਾ। ਤੇ ਇਸ ਤੋਂ ਅੱਗੇ ਹੈ ਐਲੋਵੈਰਾ, ਜਿਹਨੂੰ ਆਪਾਂ ਕਵਾਰ ਕਹਿ ਦਿੰਦੇ ਆ। ਇਹ ਵੀ ਆਮ ਹੀ ਆਪਣੇ ਪੰਜਾਬ 'ਚ ਮਿਲਣ ਵਾਲਾ ਪੌਦਾ ਆ ਕਵਾਰ। ਇਹ ਤੋਂ ਅਗਾਂਹ ਹੈਗਾ ਵਾ ਜਟਾਮਾਨਸੀ। ਜਟਾਮਾਨਸੀ, ਤੇ ਇਹ ਬੂਟਾ ਵੀ ਬਹੁਤ ਕੀਮਤੀ ਆ। ਤੇ ਇਸ ਤੋਂ ਅੱਗੇ ਹੈ ਕਲੌਂਜੀ। ਕਲੌਂਜੀ ਦੇ ਵੀ ਆਪਾਂ ਆਮ ਹੀ ਆਪਣੇ ਮਿਲ ਜਾਂਦੇ ਆ, ਕਲੌਂਜੀ ਦੇ ਬੀਜ ਹੁੰਦੇ ਆ ਇਹ, ਤੇ ਇਹਨਾਂ ਦਾ ਤੇਲ ਵੀ ਹੁੰਦਾ ਵਾ ਕਲੌਂਜੀ ਦਾ। ਠੀਕ ਆ ਜੀ, ਤੇ ਦੇਖ ਲਓ। ਇਸ ਤੋਂ ਅੱਗੇ ਹੈ ਅਸਵਗੰਧਾ। ਅਸਵਗੰਧੇ ਦੇ ਬੂਟੇ ਵੀ ਆਪਣੇ ਆਮ ਹੀ ਸੁੰਨੀਆਂ ਥਾਵਾਂ ਤੇ, ਸੂਏ ਨਹਿਰਾਂ ਤੇ ਮਿਲ ਜਾਂਦੇ ਆ ਅਸਵਗੰਧਾ। ਦੇਖ ਲਓ ਪਛਾਣ ਇਹਦੀ। ਇਹ ਹੈਗੀ ਆ ਤੁਲਸੀ। ਤੁਲਸੀ ਵੀ ਬਹੁਤ ਵਧੀਆ ਬੂਟਾ ਵਾ ਤੇ ਬਹੁਤ ਗੁਣ ਹੁੰਦੇ ਆ ਇਹਦੇ ਵਿੱਚ, ਤੁਲਸੀ 'ਚ ਵੀ। ਤੇ ਇਸ ਤੋਂ ਅੱਗੇ ਹੈ ਮੰਜਿਸ਼ਟਾ। ਮੰਜਿਸ਼ਠਾ ਇਹ ਵੀ ਇੱਕ ਜੰਗਲੀ ਬੂਟਾ ਆ।
ਤੇ ਇਸ ਤੋਂ ਅੱਗੇ ਹੈ ਨਾਗਰਮੋਥਾ। ਨਾਗਰਮੋਥਾ ਇਹ ਵੀ ਬੂਟਾ ਜਿਹੜਾ ਵਾ, ਇਹ ਵੀ ਬਹੁਤ ਗੁਣਕਾਰੀ ਬੂਟਾ ਆ। ਤੇ ਇਸ ਤੋਂ ਅੱਗੇ ਹੈ ਵੈਟੀਵਰ, ਤੇ ਇਹ ਵੀ ਇੱਕ ਵਧੀਆ ਚੀਜ਼ ਆ। ਤੇ ਇਸ ਤੋਂ ਅੱਗੇ ਹੈ ਕਪੂਰ, ਜਿਵੇਂ ਦੇਸੀ ਕਪੂਰ ਆਪਾਂ ਕਹਿ ਦਿੰਦੇ ਹਾਂ, ਤੇ ਕਪੂਰ ਆ ਜੀ ਇਹ। ਤੇ ਇਸ ਤੋਂ ਅੱਗੇ ਹੈ ਹੀਨਾ, ਯਾਨੀ ਕਿ ਮਹਿੰਦੀ। ਆਮ ਹੀ ਮਹਿੰਦੀ ਆਪਣੇ ਬੂਟੇ ਲੱਗਦੇ ਹੁੰਦੇ ਆ ਮਹਿੰਦੀ ਦੇ। ਤੇ ਇਸ ਤੋਂ ਅੱਗੇ ਹੈ ਲੀਕੋਰਾਈਸ। ਲੀਕੋਰਾਈਸ ਇਹ ਦੇਖ ਲਓ ਤੁਸੀਂ ਧਿਆਨ ਦੇ ਨਾਲ ਬੂਟਾ ਇਹ, ਤੇ ਇਹ ਵੀ ਬਹੁਤ ਗੁਣਕਾਰੀ ਚੀਜ਼ ਆ। ਤੇ ਇਸ ਤੋਂ ਅੱਗੇ ਹੈ ਕੈਸਟੋਰ ਆਇਲ, ਅਰੰਡੀ ਦਾ ਤੇਲ। ਤੇ ਅਰੰਡੀ ਦੇ ਤੇਲ ਦੀ ਵਰਤੋਂ ਵੀ ਬਹੁਤ ਲਾਭਦਾਇਕ ਹੁੰਦੀ ਆ, ਅਰੰਡੀ ਦਾ ਤੇਲ। ਤੇ ਇਹਨਾਂ ਸਾਰੀਆਂ 21 ਚੀਜ਼ਾਂ ਦੇ ਵਿੱਚੋਂ ਤਿਆਰ ਕੀਤਾ ਹੋਇਆ ਇਹ ਤੇਲ ਆ ਆਪਣੇ ਕੋਲੇ। ਅਨਮੋਲ ਲਾਈਫ ਕੰਪਨੀ ਨੇ ਆਪਦੇ ਬ੍ਰਾਂਡ ਦੇ ਹੇਠ ਇਹ ਤੇਲ ਤਿਆਰ ਕੀਤਾ। 21 ਜੜੀ ਬੂਟੀਆਂ ਜਿਹੜੀਆਂ ਮੈਂ ਤੁਹਾਨੂੰ ਦਿਖਾਤੀਆਂ, ਉਹਨਾਂ ਦਾ ਤੇਲ। ਇਹ ਸਾਰੀਆਂ ਲਿਖੀਆਂ ਵੀਆਂ ਆ, ਤੇ ਮੰਗਾਉਣ ਵਾਸਤੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਵਾਲਾਂ ਵਾਸਤੇ ਬਹੁਤ ਵਧੀਆ ਤੇਲ ਆ ਜੀ ਇਹ।